ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਤੀਸਰਾ ਦਸ਼ਾ ਅਤੇ ਦਿਸ਼ਾ ਚਿੰਤਨ ਮਹਾਸੰਮੇਲਨ ਤਰਨ ਤਾਰਨ ਖਹਿਰਾ ਪੈਲਸ ਵਿਖੇ ਕਰਵਾਇਆ ਗਿਆ। ਇਸ ਮਹਾਸੰਮੇਲਨ ਵਿੱਚ ਮੁੱਖ ਮਹਿਮਾਨ ਵਜੋਂ ਕਾਂਗਰਸ ਦੇ ਸਾਬਕਾ MLA ਸੁਖਵਿੰਦਰ ਸਿੰਘ ਡੈਨੀ ਨੇ ਸ਼ਿਰਕਤ ਕੀਤੀ ਅਤੇ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਨੇ ਸੁਖਵਿੰਦਰ ਸਿੰਘ ਡੈਨੀ ਨੂੰ ਵਾਰਸੇ ਕੌਮ ਦੇ ਖਿਤਾਬ ਨਾਲ ਨਵਾਜਿਆ। ਸਟੇਜ ਤੇ ਬੋਲਦਿਆਂ ਕੌਮੀ ਪ੍ਰਚਾਰਕ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਨੇ ਆਖਿਆ ਕਿ ਭਾਰਤ ਦੇ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਦਾ ਦੂਸਰਾ ਅਵਤਾਰ ਸੁਖਵਿੰਦਰ ਸਿੰਘ ਡੈਨੀ ਹੈ। ਹਾਈਕਮਾਂਡ ਕਾਂਗਰਸ ਨੂੰ ਆਖਿਆ ਕਿ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਸੁਖਵਿੰਦਰ ਸਿੰਘ ਡੈਨੀ ਦਾ ਮੁੱਖ ਮੰਤਰੀ ਚਿਹਰਾ ਐਲਾਨ ਕਰੋ। ਮਜ਼੍ਹਬੀ ਸਿੱਖ ਅਤੇ ਵਾਲਮੀਕ ਭਾਈਚਾਰਾ ਵੱਡੀ ਲੀਡ ਨਾਲ ਕਾਂਗਰਸ ਨੂੰ ਜਿਤਾਏਗਾ। ਗਿਆਨੀ ਮਨਦੀਪ ਸਿੰਘ ਵਿਦਿਆਰਥੀ ਨੇ ਆਖਿਆ, ਹਰ ਭਾਈਚਾਰੇ ਦਾ ਮੁੱਖ ਮੰਤਰੀ ਬਣ ਗਿਆ, ਇਸ ਵਾਰ ਮੌਕਾ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਮਿਲਣਾ ਚਾਹੀਦਾ। ਸਟੇਜ ਤੋਂ ਬੋਲਦਿਆਂ ਹੋਰ ਬੁਲਾਰਿਆਂ ਨੇ ਮਜ਼੍ਹਬੀ ਸਿੱਖਾਂ ਦੀ ਦਸ਼ਾ ਅਤੇ ਦਿਸ਼ਾ ਦੀ ਗੱਲ ਕੀਤੀ। ਅਖੀਰ ਵਿੱਚ ਸਟੇਜ ਤੋਂ ਬੋਲਦਿਆਂ ਸੁਖਵਿੰਦਰ ਸਿੰਘ ਡੈਨੀ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਸਵਾਗਤ ਅਤੇ ਧੰਨਵਾਦ ਕੀਤਾ ਅਤੇ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦਾ ਵੀ ਧੰਨਵਾਦ ਕੀਤਾ ਅਤੇ ਆਖਿਆ, ਸਿੰਘਾਂ ਨੂੰ ਹੱਥ ਪੈ ਲੈਣ ਦਿਓ, ਮਜ਼੍ਹਬੀ ਸਿੱਖਾਂ ਦੀ ਦਸ਼ਾ ਅਤੇ ਦਿਸ਼ਾ ਬਦਲ ਦਿਆਂਗਾ ਅਤੇ ਸਿੱਧੇ ਡੀਐਸਪੀ ਭਰਤੀ ਕਰਾਂਗਾ। ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਤਰਨਤਾਰਨ 'ਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਆਓ ਗੱਲ ਕਰਦੇ ਹਾਂ ਕਾਂਗਰਸ ਦੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਨੀ ਦੇ ਨਾਲ ਅਤੇ ਮਜ਼੍ਹਬੀ ਸਿੱਖ ਵੈਲਫੇਅਰ ਸੁਸਾਇਟੀ ਦੇ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਠਾਲਕਾ ਸਾਹਿਬ, ਅੱਜ ਇੱਕ ਵੱਡੀ ਮੀਟਿੰਗ ਰੱਖੀ ਗਈ ਆਲ ਇੰਡੀਆ ਮਜ਼੍ਹਬੀ ਸਿੱਖ ਸਮਾਜ ਵੱਲੋਂ, ਕੀ ਕਹਿਣਾ ਚਾਹੋਗੇ ਤੇ ਕਿੰਨਾ ਭਰਵਾਂ ਹੁੰਗਾਰਾ ਮਿਲਿਆ? ਤੁਸੀਂ ਵੀ ਪਹੁੰਚੇ ਜੇ, ਉਹਨਾਂ ਵੱਲੋਂ ਬੋਲਦੇ ਪਾਰਟੀ ਨੂੰ ਕੀ ਜਿਹੜਾ ਇੱਥੇ ਬੇਨਤੀ ਕਰਨੀ ਚਾਹੋਗੇ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਕਿ ਜਿਹੜਾ ਇੱਕ ਮੀਟਿੰਗ ਸੀ ਸਾਡੇ ਸਤਿਕਾਰਯੋਗ ਭਰਾਵਾਂ ਦੀ, ਤੇ ਉਹ ਇੱਕ ਰੈਲੀ ਦਾ ਰੂਪ ਬਹੁਤ ਵੱਡੀ ਦਾ ਬਣ ਗਿਆ। ਹੁੰਮ ਹਮਾ ਕੇ ਜਿਹੜਾ ਪਿੰਡਾਂ ਦੇ ਵਿੱਚੋਂ ਸਾਡੇ ਨੌਜਵਾਨ, ਸਾਡੇ ਸਤਿਕਾਰਯੋਗ ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ ਇਸ ਮੀਟਿੰਗ ਵਿੱਚ ਹਿੱਸਾ ਜਿਨ੍ਹਾਂ ਨੇ ਆਣ ਕੇ ਲਿਆ, ਕਿਉਂਕਿ ਹਮੇਸ਼ਾ ਹੀ ਹੱਕਾਂ ਦੀ ਲੜਾਈ ਜਿਹੜੀ ਆ ਲੜਨੀ ਪੈਂਦੀ ਆ, ਹੱਕ ਕੋਈ ਵੈਸੇ ਨਹੀਂ ਦਿੰਦਾ। ਜਿਹੜਾ ਵੀ ਕੋਈ ਹੱਕ ਲੈਂਦਾ ਵਾ, ਉਹ ਆਪਣੀ ਲੜਾਈ ਲੜ ਕੇ ਹੀ ਲੈਂਦਾ। ਬੜੀ ਚੰਗੀ, ਬੜਾ ਸੋਹਣਾ ਕਦਮ ਆ, ਸ਼ਲਾਘਾਯੋਗ ਕਦਮ ਆ ਤੇ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਹਰੇਕ ਨੂੰ ਬਰਾਬਰ ਦਾ ਦਰਜਾ ਦਿੰਦੀ ਆ ਤੇ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੱਕਾਂ ਦੀ ਗੱਲ ਕਰਦੀ ਆ।
ਜੀ, ਜਿੱਥੇ ਮੁੱਖ ਮੰਤਰੀ ਦੇ ਉਮੀਦਵਾਰ ਦੀ ਗੱਲ ਹੋਈ ਹੈ ਇੱਕ ਸਮਾਜ ਦੇ ਵੱਲੋਂ, ਮਜ਼੍ਹਬੀ ਸਿੱਖ ਸਮਾਜ ਤੇ ਵਾਲਮੀਕ ਸਮਾਜ ਦੇ ਵੱਲੋਂ, ਕੀ ਕਹਿਣਾ ਚਾਹੋਗੇ ਇਸ ਤੇ?
ਵੇਖੋ ਜੀ, ਇਹ ਤੇ ਸੰਗਤ ਦਾ ਜੋ ਹੁਕਮ ਆ ਉਹ ਤੇ ਪਾਰਟੀ ਹਾਈ ਕਮਾਂਡ ਤੱਕ ਵੀ ਜਾਣਾ, ਸਾਰਿਆਂ ਤੱਕ ਜਾਣਾ ਤੇ ਉਹ ਬਹੁਤ ਵੱਡੇ ਫੈਸਲੇ ਹੁੰਦੇ ਆ, ਉਹ ਪਾਰਟੀ ਦੇ ਹੱਥ ਆ। ਅਸੀਂ ਤੇ ਇੱਕ ਛੋਟੇ ਸਿਪਾਹੀ ਆ, ਇਹ ਮੇਰੇ ਸਾਰੇ ਭਰਾ ਨੇ ਵੱਡੇ, ਤੇ ਮਸਲਾ ਇਹ ਪਾਰਟੀ ਦਾ ਕਿ ਪਾਰਟੀ ਕੀ ਕਰਦੀ ਹੈ। ਪਰ ਜਿਹੜਾ ਤੁਸੀਂ ਇਹ ਗੱਲ ਕਹੀ ਹੈ ਨਾ ਵੀ ਸੀਐਮ ਫੇਸ ਦੀ ਗੱਲ, ਬੜੇ ਮਿਹਨਤੀ ਤੇ ਤਜਰਬੇਕਾਰ ਤੇ ਬੜੇ ਲੋਕਾਂ ਦੇ ਨਾਲ ਖਲੋਣ ਵਾਲੇ ਸਾਡੇ ਸਤਿਕਾਰਯੋਗ ਲੀਡਰ ਬੈਠੇ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਵੀ ਇੱਕ ਬੜੇ ਵੱਡੇ ਪੱਧਰ ਤੇ ਆਉਂਦਾ, ਡੈਨੀ ਸਾਹਿਬ ਦਾ।
ਜੀ, ਸਮੁੱਚੇ ਵਰਕਰਾਂ ਨੂੰ ਵੀ ਆਮ ਆਦਮੀ ਪਾ- ਅਹ ਕਾਂਗਰਸ ਪਾਰਟੀ ਦੇ ਨੂੰ ਕੀ ਕਹਿਣਾ ਚ- ਅਹ ਚਾਹੋਗੇ ਜੀ?
ਵੇਖੋ ਜੀ, ਕਾਂਗਰਸ ਪਾਰਟੀ ਦੇ ਸਿਪਾਹੀ ਜਿਹੜੇ ਆ ਉਹ ਤਿਆਰ ਬਰ ਤਿਆਰ ਆ ਤੇ ਮੈਂ ਸਮਝਦਾ ਕਾਂਗਰਸ ਪਾਰਟੀ ਦਾ ਚਾਹੇ ਕੋਈ ਵੀ ਮਾਣਯੋਗ ਸਾਡੇ ਵਿਧਾਇਕ ਚੁਣੇ ਜਾਂਦੇ ਆ ਜਾਂ ਕੁਝ ਵੀ ਕਰਦੇ ਆ, ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ 'ਚੋਂ ਆਉਣੀ ਚਾਹੀਦੀ ਆ। ਜਿਹੜੇ ਇੱਥੋਂ ਹੱਕ ਗਰਾਊਂਡ ਲੈਵਲ ਤੇ ਲੜਾਈ ਲੜ ਕੇ ਮੰਗਦੇ ਆ, ਉਹਨਾਂ ਦੇ ਹੱਕਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਵੀ ਜਾਣੀ ਚਾਹੀਦੀ ਆ, ਉੱਥੇ ਵੀ ਗੂੰਜਣੀ ਚਾਹੀਦੀ ਆ।
ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦੇ?
ਸਭ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਨਗਰੀ ਸ਼੍ਰੀ ਤਰਨਤਾਰਨ ਸਾਹਿਬ, ਇਸ ਪਾਵਨ ਪਵਿੱਤਰ ਨਗਰੀ ਦੇ ਉੱਤੇ ਅੱਜ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਅੱਜ ਬਹੁਤ ਵੱਡੀ ਇਕੱਤਰਤਾ ਭਰਾਵਾਂ ਨੇ ਦਿਖਾਈ ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਫਕਰੇ ਕੌਮ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਦਿੱਲੀ ਦੇ ਇੰਚਾਰਜ ਸਾਬਕਾ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੇ ਮੁੱਖ ਮਹਿਮਾਨ ਦੀ ਤ- ਮੁੱਖ ਮਹਿਮਾਨ ਦੀ ਉਹਨਾਂ ਨੂੰ ਸਾਡੀ ਸਮਾਜ ਨੇ ਮੁੱਖ ਮਹਿਮਾਨ ਬੁਲਾਇਆ ਔਰ ਸਾਰੇ ਹੀ ਸਮਾਜ ਨੇ ਅੱਜ ਰਲ ਕੇ ਉਹਨਾਂ ਨੂੰ ਇੱਕ ਸਾਥ ਦੇਣ ਦਾ ਉਹਨਾਂ ਦਾ ਉਪਰਾਲਾ ਕੀਤਾ ਔਰ ਸਾਰੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਪੂਰੇ ਪੰਜਾਬ ਦੀ ਜਿਹੜੀ ਆਵਾਮ ਸਾਡੀ ਮਜ਼੍ਹਬੀ ਸਿੱਖ ਐਸਸੀ ਭਾਈਚਾਰੇ ਦੇ ਵਿੱਚ ਵਾਲਮੀਕ ਭਾਈਚਾਰਾ ਸਾਡੇ ਇਕਜੁੱਟਤਾ ਦਾ ਵਿਖਾਵਾ ਕਰਾਇਆ ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਸਰਦਾਰ ਸੁਖਵਿੰਦਰ ਸਿੰਘ ਡੈਨੀ, ਉਹਨਾਂ ਨੇ ਵੀ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਸਾਡੀ ਸਮਾਜ ਦੀ ਆਵਾਜ਼ ਉੱਥੋਂ ਤੱਕ ਦਿੱਲੀ ਤੱਕ ਲੈ ਜਾਣ ਦੀ ਸਾਡੇ ਨਾਲ ਕਮਿਟਮੈਂਟ ਕੀਤੀ ਔਰ ਜਿਹੜੇ ਸਾਡੇ ਚੋਣ ਮੈਨੀਫੈਸਟੋ ਪੰਜਾਬ ਦਾ ਬਣਨਾ ਹੈ ਦੋ ਹਜ਼ਾਰ ਸਤਾਈ ਦਾ, ਉਹਦੇ ਵਿੱਚ ਜਿਹੜੇ ਮੁੱਦੇ ਸੀ ਸਾਡੇ ਜਿਹੜੇ ਸਮਾਜ ਦੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਜਿਹੜੇ ਮੇਨ ਮੁੱਦੇ ਸੀ ਉਹ ਪਹੁੰਚਦੇ ਨਹੀਂ ਸੀ। ਉਹ ਉਹਨਾਂ ਨੇ ਇਹ ਵੀ ਪੂਰਨ ਵਿਸ਼ਵਾਸ ਦਿਵਾਇਆ ਕਿ ਸ਼੍ਰੀ ਰਾਹੁਲ ਗਾਂਧੀ ਜੀ ਤੋਂ ਮੱਲਿਕਾਰਜੁਨ ਖੜਗੇ ਸਾਹਿਬ, ਸ਼੍ਰੀਮਤੀ ਸੋਨੀਆ ਗਾਂਧੀ ਜੀ ਤੋਂ ਅਸੀਂ ਇਹ ਜਿਹੜੇ ਸਾਡੇ ਜ਼ਮੀਨੀ ਪੱਧਰ ਦੇ ਮੁੱਦੇ ਨੇ ਇਹ ਸਾਰੇ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੂੰ ਰੱਖ ਕੇ ਇਹਨਾਂ ਦੇ ਵਿੱਚ ਰੱਖ ਕੇ ਔਰ ਇਹਨਾਂ ਤੇ ਇੰਪਲੀਮੈਂਟ ਕਰਾਵਾਂਗੇ ਔਰ ਸਾਡੇ ਗਰੀਬਾਂ ਦੀ ਜਿਹੜੀ ਬਣਦਾ ਹੱਕ, ਜਿਹੜਾ ਬਣਦਾ ਮਾਣ ਸਤਿਕਾਰ ਸ਼੍ਰੀ ਰਾਹੁਲ ਗਾਂਧੀ ਜੀ ਨੇ ਜਿਸ ਤਰ੍ਹਾਂ ਕਿ ਇੱਕ ਨਾਅਰਾ ਦਿੱਤਾ ਹੈ, ਜਿਸ ਦੀ ਜਿੰਨੀ ਭਾਗੀਦਾਰੀ ਉਨੀ ਉਹਦੀ ਹਿੱਸੇਦਾਰੀ। ਇਸ ਮੁਤਾਬਕ ਜਦੋਂ ਦਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੂੰ ਆਲ ਇੰਡੀਆ ਕਾਂਗਰਸ ਦਾ ਜਨਰਲ ਸਕੱਤਰ ਸਕੱਤਰ ਲਾਇਆ ਹੈ, ਉਸ ਤੋਂ ਬਾਅਦ ਦਿੱਲੀ ਦਾ ਇੰਚਾਰਜ ਲਾਇਆ ਹੈ ਔਰ ਸਾਡੇ ਸਮਾਜ ਦੇ ਵਿੱਚ, ਪੂਰੇ ਸਮਾਜ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਗਈ ਹੈ ਔਰ ਸਾਡਾ ਸਮਾਜ ਪੱਬਾਂ ਭਾਰ ਕਾਂਗਰਸ ਨੂੰ ਜਿਤਾਉਣ ਲਈ ਅੱਜ ਉਤਾਵਲਾ ਹੈ। ਉਹ ਅੱਜ ਵੋਟਾਂ ਪੈਣ ਦੋ ਹਜ਼ਾਰ ਸਤਾਈ ਨੂੰ ਅਸੀਂ ਉਡੀਕਦੇ ਹਾਂ। ਜੇ ਅੱਜ ਕਾਂਗਰਸ ਦੀ ਸਰਕਾਰ, ਅਸੀਂ ਸਾਡਾ ਭਾਈਚਾਰਾ ਬਹੁਤ ਵੱਡੇ ਯੋਗਦਾਨ ਦੇ ਨਾਲ ਵੱਡੇ ਯੋਗਦਾਨ ਦੇ ਨਾਲ ਆਉਣ ਵਾਲੀ ਸਰਕਾਰ ਦੇ ਵਿੱਚ ਹਿੱਸਾ ਪਾਊਗਾ ਔਰ ਕਾਂਗਰਸ ਨੂੰ ਇੱਥੇ ਬੜ੍ਹਤ ਮਿਲੂਗੀ ਔਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ।
ਖਾਲੀ ਤਾਂ
ਹਾਂਜੀ ਡੈਨੀ ਸਾਹਿਬ, ਅੱਜ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ?
ਦੇਖੋ, ਅੱਜ ਇਹ ਬਹੁਤ ਵੱਡਾ ਵਿਸ਼ਾਲ ਜਿਹੜਾ ਪ੍ਰੋਗਰਾਮ ਇਹਨਾਂ ਨੇ ਇੱਥੇ ਕੀਤਾ ਸੀਗਾ ਸਾਥੀਆਂ ਨੇ, ਮੈਨੂੰ ਉਹਦੇ ਵਿੱਚ ਬਤੌਰ ਇਹਨਾਂ ਨੇ ਮੁੱਖ ਮਹਿਮਾਨ ਜਿਹੜਾ ਸੀ ਉਹ ਬੁਲਾਇਆ ਸੀਗਾ। ਇਸ ਵਰਗ ਨਾਲ ਸੰਬੰਧਿਤ ਇਹਨਾਂ ਦੀਆਂ ਕੁਝ ਦੁੱਖ ਤਕਲੀਫਾਂ ਸਨ, ਸਮੱਸਿਆਵਾਂ ਸਨ, ਕੁਝ ਇਹਨਾਂ ਦੀਆਂ ਪੀੜਾਂ ਸਨ, ਉਹ ਇਹਨਾਂ ਨੇ ਆਪਣੀਆਂ ਰੱਖੀਆਂ ਨੇ ਔਰ ਇਹਨਾਂ ਨੂੰ, ਇਹ ਸਾਥੀਆਂ ਨੂੰ ਮੇਰੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਇਹ ਵਿਸ਼ਵਾਸ ਦਿਵਾਇਆ ਕਿ ਟਾਈਮ ਸਮਾਂ ਆਉਣ ਤੇ ਗੁਰੂ ਸਾਹਿਬ ਕਿਰਪਾ ਕਰਨ, ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ 'ਚ ਬਣ ਜਾਂਦੀ ਹੈ ਤੇ ਜਿਹੜੀਆਂ ਵੀ ਇਹਨਾਂ ਦੀਆਂ ਚਿੰਤਾਵਾਂ ਨੇ, ਮੁਸ਼ਕਿਲਾਵਾਂ ਨੇ, ਉਹਨਾਂ ਦਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਔਰ ਜੋ ਵੀ ਇਹਨਾਂ ਦੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਾਂਗੇ।
ਡੈਨੀ ਸਾਹਿਬ, ਇੱਕ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਮੰਗ ਉੱਠਦੀ ਹੈ ਮਜ਼੍ਹਬੀ ਸਿੱਖ ਸਮਾਜ ਵੱਲੋਂ ਕਿ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਵੇ, ਪਰ ਥੱਲੇ ਜਿਹੜੇ ਕਮੈਂਟ ਆਉਂਦੇ ਨੇ ਕਈਆਂ ਵੀਰਾਂ ਦੇ, ਉਹ ਕਹਿੰਦੇ ਨੇ ਕਿ ਡੈਨੀ ਸਾਹਿਬ ਦੇ ਪਿਤਾ ਜੀ ਸਰਦਾਰ ਸਰਦੂਲ ਸਿੰਘ ਬੰਡਾਲਾ ਜੀ ਉਹ ਵੀ ਮੰਤਰੀ ਰਹਿ ਚੁੱਕੇ ਨੇ ਤੇ ਸਰਦਾਰ ਸੁਖਜਿੰਦਰ ਸੁਖਵਿੰਦਰ ਸਿੰਘ ਡੈਨੀ ਜੀ ਵੀ ਐਮਐਲਏ ਰਹਿ ਚੁੱਕੇ ਨੇ। ਇਹਨਾਂ ਨੇ ਉਸ ਸਮੇਂ ਤੇ ਨਹੀਂ ਮਜ਼੍ਹਬੀ ਸਿੱਖਾਂ ਦਾ ਸੋਚਿਆ ਤੇ ਹੁਣ ਕਿਵੇਂ ਮਜ਼੍ਹਬੀ ਸਿੱਖ ਸਮਾਜ ਇਹਨਾਂ ਤੇ ਭਰੋਸਾ ਕਰੇ?
ਵਿਰੋਧੀਆਂ ਦਾ ਕੰਮ ਹੈ ਬੋਲਣਾ ਔਰ ਬਹੁਤ ਕੁਝ ਬੋਲਦੇ ਨੇ ਔਰ ਨਾ ਕਿਸੇ ਦਾ ਹਰ ਇੱਕ ਕਮੈਂਟ ਦਾ ਜਿਹੜਾ ਜਵਾਬ ਦਿੱਤਾ ਜਾਂਦਾ ਹੈ। ਬਾਕੀ ਉਹ ਭਾਈਚਾਰੇ ਦੀ ਜਿਹੜੀ ਮੰਗ ਹੈ ਉਹ ਭਾਈਚਾਰੇ ਦੀ ਮੰਗ ਹੈ। ਕਾਂਗਰਸ ਪਾਰਟੀ ਨੇ ਕੀ ਕਰਨਾ ਹੈ ਇਹ ਕਾਂਗਰਸ ਪਾਰਟੀ ਨੇ ਆਪਣਾ ਸੋਚ ਵਿਚਾਰ ਕੇ ਫੈਸਲਾ ਕਰਨਾ ਹੈ।
ਤੁਸੀਂ ਇੰਨਾ ਬਰੀਕੀ ਦੇ ਨਾਲ ਕਮੈਂਟਾਂ ਦੇ ਉੱਪਰ ਨਾ ਜਾਇਆ ਕਰੋ। ਭਾਈਚਾਰੇ ਦੀ ਜਿਹੜੀ ਵਾਜਬ ਮੰਗ ਨੇ, ਉਹਨਾਂ ਦੀਆਂ ਦੁੱਖ ਕੀ ਨੇ, ਉਹਨਾਂ ਦੀਆਂ ਤਕਲੀਫਾਂ ਕੀ ਨੇ, ਉਹਨਾਂ ਦੀਆਂ ਪੀੜਾ ਕੀ ਹੈ, ਉਹਨਾਂ ਨੂੰ ਜਾਣਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ। ਜਿੱਥੋਂ ਤੱਕ ਉਹਨਾਂ ਦੇ ਸਵਾਲ ਹੈ ਮੁੱਦਿਆਂ ਦਾ, ਤਾਂ ਮੇਰੇ ਖਿਆਲ ਤਿੰਨ ਵਾਰ ਸਵਰਗੀ ਸਰਦਾਰ ਸਰਦੂਲ ਸਿੰਘ ਬੰਡਾਲਾ ਨੂੰ ਕਾਂਗਰਸ ਪਾਰਟੀ ਨੇ ਅਗਰ ਮੰਤਰੀ ਬਣਾਇਆ ਤੇ ਪੰਜ ਵਾਰ ਇਲੈਕਸ਼ਨ ਲੜਾਇਆ, ਛੇਵੀਂ ਵਾਰ ਮੈਨੂੰ ਲੜਾਇਆ, ਔਰ ਲੋਕਾਂ ਦਾ ਜਿਤਾਉਣਾ, ਅੱਗੇ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇਸ ਗੱਲ ਦੀ ਗੱਲ ਦਾ ਉੱਤਰ ਦੇ ਰਿਹਾ ਹੈ ਕਿ ਅਗਰ ਉਹਨਾਂ ਦੀਆਂ ਮੁਸ਼ਕਲਾਵਾਂ, ਤਕਲੀਫਾਂ ਹੱਲ ਹੋਈਆਂ ਤੇ ਫੇਰ ਹੀ ਲੋਕ ਅੱਗੇ ਲੈ ਕੇ ਆਉਂਦੇ, ਅਗਰ ਨਹੀਂ ਹੁੰਦੀਆਂ ਤਾਂ ਲੋਕ ਨਕਾਰ ਦਿੰਦੇ ਆ ਸਰਦਾਰ ਸਾਹਿਬ ਸੱਠ ਸਾਲ ਦੇ ਵਿੱਚੋਂ, ਸਮਝਦੇ।
ਡੈਨੀ ਸਾਹਿਬ, ਇੱਕ ਪਾਸੇ ਮਜ਼੍ਹਬੀ ਸਿੱਖ ਸਮਾਜ ਦੀ ਮੰਗ ਉੱਠਦੀ ਪਈ ਆ ਕਿ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਤੇ ਇੱਕ ਪਾਸੇ ਕਾਂਗਰਸ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਜੀ ਦੀ ਮੰਗ ਹੈ ਕਿ ਬਾਜਵਾ ਜੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਕੀ ਗੱਲ ਦੋ ਧੜਿਆਂ ਦੇ ਵਿੱਚ ਨਹੀਂ ਕਾਂਗਰਸ ਵੰਡੀ ਜਾਵੇਗੀ?
ਮੁੱਖ ਮੰਤਰੀ ਦਾ ਸਵਾਲ ਨਹੀਂ ਹੈ ਇਸ ਵੇਲੇ ਸਰਦਾਰ ਸਾਹਿਬ ਚੱਲਣ ਦਿਆ। ਮੇਰੀ ਜਿਹੜੀ ਤੁਹਾਨੂੰ ਮੈਂ ਬੇਨਤੀ ਕੀਤੀ ਹੈ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਇਸ ਗਰੀਬ ਵਰਗ ਦੇ ਅਜੇ ਤੱਕ ਹੱਲ ਨਹੀਂ ਹੋ ਪਾਏ, ਜਿਨ੍ਹਾਂ ਨੂੰ ਅਜੇ ਹੱਲ ਕਰਨ ਦੀ ਲੋੜ ਹੈ, ਔਰ ਉਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ, ਉਹਨਾਂ ਦੀਆਂ ਦੁੱਖ ਤਕਲੀਫਾਂ ਨੇ, ਅਗਰ ਤੁਸੀਂ ਆਪਣੇ ਮੁੱਖ ਦੇ ਵਿੱਚੋਂ ਉਹਨਾਂ ਦੁੱਖ ਤੇ ਤਕਲੀਫਾਂ ਨੂੰ ਜ਼ਾਹਰ ਕਰੋ ਤਾਂ ਮੇਰੇ ਮਨ ਨੂੰ ਜ਼ਿਆਦਾ ਖੁਸ਼ੀ ਹੋਏਗੀ। ਤੁਸੀਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਤਕਲੀਫਾਂ ਨੇ ਉਹਨਾਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਉਹਨਾਂ ਦੀਆਂ ਤਕਲੀਫਾਂ ਦੇ ਉੱਪਰ ਰਾਜਨੀਤੀ ਕਰੋ, ਮੈਨੂੰ ਇਸ ਗੱਲ ਦੀ ਥੋੜ੍ਹੀ ਜਿਹੀ ਪੀੜਾ ਹੋ ਰਹੀ ਹੈ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀਆਂ ਦੁੱਖ ਤਕਲੀਫਾਂ ਕੀ ਨੇ, ਇਹਨਾਂ ਗੱਲਾਂ ਨੂੰ ਸ਼੍ਰੀ ਰਾਹੁਲ ਗਾਂਧੀ ਜੀ ਚੰਗੀ ਤਰੀਕੇ ਨਾਲ, ਬਿਹਤਰ ਤਰੀਕੇ ਨਾਲ ਸਮਝਦੇ ਨੇ। ਗਰੀਬ ਵਰਗ ਦੀਆਂ ਕੀ ਲੋੜਾਂ ਨੇ, ਕੀ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਕਾਂਗਰਸ ਪਾਰਟੀ ਜਿਹੜੀ ਹੈ ਯਤਨਸ਼ੀਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਮੁੱਖ ਮੰਤਰੀ ਕਿਹਨੂੰ ਬਣਾਉਣਾ ਕਾਂਗਰਸ ਪਾਰਟੀ ਨੇ? ਕਾਂਗਰਸ ਦੇ ਵਿੱਚ ਇੱਕ ਤੋਂ ਵੱਧ ਇੱਕ ਦਿੱਗਜ ਨੇਤਾ ਹੈ। ਕਾਂਗਰਸ ਪਾਰਟੀ ਦੇ ਵਿੱਚ ਕਾਬਲੀਅਤ ਵਾਲੇ ਭਰੇ ਲੀਡਰਾਂ ਦੀ ਕਮੀ ਨਹੀਂ ਹੈ। ਇਹ ਫੈਸਲਾ ਕਾਂਗਰਸ ਦੀ ਹਾਈ ਕਮਾਂਡ ਕਰਦੀ ਹੈ। ਸ਼੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ, ਪਾਰਟੀ ਦੇ ਹੋਰ ਲੀਡਰ ਸਾਹਿਬਾਨ ਨੇ ਬੈਠ ਕੇ ਪੰਜਾਬ ਦੀ ਇੱਕ ਚੰਗੀ ਸੋਚ ਵਾਲਾ ਜਿਹੜਾ ਅੱਗੇ ਲੈ ਕੇ ਜਾ ਸਕਦਾ ਹੈ, ਉਹਨੂੰ ਅੱਗੇ ਲੀਡਰ ਨੂੰ ਬਣਾਉਣਗੇ। ਇਹਦੇ ਉੱਪਰ ਤੁਸੀਂ ਜ਼ਿਆਦਾ ਚਿੰਤਾ ਸਮਾਂ ਜਿਹੜਾ ਉਹ ਆਪਣਾ ਨਾ ਲਾਓ। ਜਿਹੜੀਆਂ ਉਹਨਾਂ ਨੇ ਤਕਲੀਫਾਂ ਨੇ ਉਹਦੇ ਬਾਰੇ ਜ਼ਿਕਰ ਕਰੋ ਤਾਂ ਮੈਂ I'll be more than happy to talk to you.
ਅੱਜ ਕਿਹੜੀਆਂ
ਸਰ ਜੀ, ਵਿਧਾਨ ਸਭਾ ਦੇ ਵਿੱਚ ਸੈਸ਼ਨ ਦੌਰਾਨ ਜਿਹੜਾ ਜਾਤੀਵਾਦ ਆ ਨਾ, ਇਹ ਵਿਧਾਨ ਸਭਾ ਦੇ ਵਿੱਚ ਪਹੁੰਚ ਗਿਆ ਜੀ।
ਹਾਂ, ਸਾਡਾ ਸਾਰਾ ਜ਼ੋਰ ਮੁੱਖ ਮੰਤਰੀ ਤੇ ਲੱਗ ਗਿਆ।
ਪਿਛਲੇ ਸੈਸ਼ਨ ਦੌਰਾਨ ਇੱਕ ਕਾਂਗਰਸੀ ਜਨਰਲ ਕੈਟਾਗਰੀ ਵੱਲੋਂ ਗਿਆਸਪੁਰਾ ਜੀ ਨੂੰ ਸਾਲਾ ਕੱਢ ਕੇ ਸੰਬੋਧਨ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਐਸਸੀ ਭਾਈਚਾਰੇ ਨੇ ਹੁਣ ਤਾਂ ਯਾਨੀ ਕਿ ਜਾਤੀਵਾਦ ਵਿਧਾਨ ਸਭਾ 'ਚ ਵੀ ਪਹੁੰਚ ਗਿਆ। ਇਹਨੂੰ ਕਿਹੜੇ ਨਜ਼ਰੀਏ ਦੇ
ਦੇਖੋ, ਗੱਲ ਇਹ ਹੈ ਵੀ ਉਹ ਇੱਕ ਪਵਿੱਤਰ ਸਦਨ ਹੈ, ਜਿਹੜੀ ਪੰਜਾਬ ਦੀ ਵਿਧਾਨ ਸਭਾ ਹੈ, ਬਹੁਤ ਪਵਿੱਤਰ ਇੱਕ ਸਦਨ ਹੈ, ਔਗਸਟ ਹਾਊਸ ਹੈ।
ਜੀ?
ਉਹਦੇ ਵਿੱਚ ਕਿਸੇ ਵੀ ਪਾਰਟੀ ਦੇ ਕਿਸੇ ਵੀ ਆਗੂ ਵੱਲੋਂ ਅਜਿਹੀ ਸ਼ਬਦਾਵਲੀ ਜਿਹੜੀ ਹੈ ਉਹਦੀ ਵਰਤੋਂ ਕਰਨਾ ਬੜਾ ਹੀ ਮੰਦਭਾਗਾ। ਮੈਂ ਕਤਈ ਵੀ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਉਸ ਪਵਿੱਤਰ ਸਦਨ ਦੇ ਵਿੱਚ ਉਸ ਮਰਿਆਦਾ ਨੂੰ ਕਾਇਮ ਕਰਕੇ ਰੱਖਣਾ ਚਾਹੀਦਾ ਹੈ।
ਉਹ ਜਿਹੜੇ ਚੁਣ ਕੇ ਜਾਂਦੇ ਆ ਲੋਕ, ਉੱਤੇ ਉਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਸਤੇ ਜਾਂਦੇ ਆ, ਭਾਵੇਂ ਵਿਸ਼ੇ ਬੇਸ਼ੱਕ ਉਹ ਕਿਸੇ ਵੀ ਵਿਸ਼ੇਸ਼ ਪਾਰਟੀ ਦੇ ਨਾਲ, ਵਰਗ ਦੇ ਨਾਲ ਸੰਬੰਧਿਤ ਹੋਣ। ਇੱਜ਼ਤ ਮਾਨ ਸਭ ਦਾ ਮਾਨ ਸਨਮਾਨ ਬਰਾਬਰ ਹੈ ਔਰ ਉਹੋ ਜਿਹੇ ਸ਼ਬਦ ਨਹੀਂ ਬੋਲੇ ਜਾਣੇ ਚਾਹੀਦੇ ਜਿੱਥੇ ਅੰਦਰ ਨਾਲ ਜਿਹਦੇ ਨਾਲ ਕਿਸੇ ਮਾਨ ਸਨਮਾਨ ਨੂੰ ਜਾਤੀ ਤੌਰ ਤੇ, ਵਿਸ਼ੇਸ਼ ਤੌਰ ਤੇ ਔਰ ਕਿਸੇ ਵਰਗ ਨੂੰ ਜਿਹੜੀ ਹੈ ਠੇਸ ਪਹੁੰਚੇ। ਹਮੇਸ਼ਾ ਮਰਿਆਦਾ ਦੇ ਅਨੁਸਾਰ ਔਰ ਇੱਜ਼ਤ ਮਾਨ ਸਨਮਾਨ ਦੇ ਨਾਲ ਆਪਣੀ ਭਾਸ਼ਾ ਨੂੰ ਜਿਹੜਾ ਹੈ ਉਹ ਲਾਗੂ ਕਰਨਾ ਚਾਹੀਦਾ।
ਦੋ ਹਜ਼ਾਰ ਸਤਾਈ ਨੂੰ ਮੁੱਖ
ਇੱਕ ਸਰ, ਇੱਕ ਮਿੰਟ, ਇੱਕ ਸਰ, ਜਿਹੜੀਆਂ ਆਪਣੀਆਂ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਬਣੀਆਂ, ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਐਸਸੀ ਭਾਈਚਾਰੇ ਨੂੰ ਨੌ ਹਜ਼ਾਰ ਰੁਪਇਆ ਮਿਲਦਾ ਸੀ। ਉਹ ਨੌ ਹਜ਼ਾਰ ਰੁਪਇਆ ਜੋ ਕੈਪਟਨ ਅਮਰਿੰਦਰ ਸਿੰਘ ਨੇ ਮਾਫ ਕਰਤਾ, ਉਸ ਤੋਂ ਬਾਅਦ ਨਾ ਤਾਂ ਉਹ ਕਾਪੀਆਂ ਨਵੀਆਂ ਬਣੀਆਂ, ਨਾ ਨੌ ਹਜ਼ਾਰ ਰੁਪਇਆ ਕਰਜ਼ਾ ਵੱਧ ਕੇ ਹੋਇਆ। ਇਹਦੇ ਬਾਰੇ ਕੀ ਕਹੋਗੇ? ਨਾ ਤਾਂ ਕੈਪਟਨ ਸਾਹਿਬ ਨੇ ਕਰਿਆ ਜੀ।
ਦੇਖੋ, ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਵੇਲੇ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਬਣਾਇਆ ਸੀਗਾ।
ਹਾਂਜੀ।
ਔਰ ਜਿਹੜੀ ਤੁਸੀਂ ਇਹ ਵਾਲੀ ਗੱਲ ਕੀਤੀ ਹੈ, ਇਹਦੇ ਨਾਲ ਨਾਲ ਅਨੇਕਾਂ ਗੱਲਾਂ ਹੋਰ ਉਸ ਵੇਲੇ ਕਾਂਗਰਸ ਪਾਰਟੀ ਨੇ ਕੀਤੀਆਂ ਸੀ ਜਿਹੜੇ ਲੋਕ ਹਿੱਤਾਂ ਦੇ ਵਿੱਚ ਸਨ, ਚਾਹੇ ਉਹ ਕਿਸਾਨਾਂ ਦੀ ਕਰਜ਼ਾ ਮੁਆਫੀ ਦੀ ਗੱਲ ਕੀਤੀ ਗਈ ਸੀਗੀ, ਚਾਹੇ ਉਹ ਪੰਜਾਬ ਦੇ ਅੰਦਰ ਬੁਢਾਪਾ ਪੈਨਸ਼ਨ ਉਹਨੂੰ ਪੰਜ ਸੌ ਤੋਂ ਵਧਾ ਕੇ ਪੰਦਰਾਂ ਸੌ ਰੁਪਈਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਚਾਹੇ ਉਸ ਦੇ ਨਾਲ ਗਰੀਬ ਵਰਗ ਦੀ ਬਾਂਹ ਫੜਨ ਵਾਸਤੇ ਜਿਹੜਾ ਸੀਗਾ ਉਹ ਜਿਹੜੀ ਸ਼ਗਨ ਸਕੀਮ ਦੀ ਰਾਸ਼ੀ ਸੀਗੀ ਇੱਕੀ ਹਜ਼ਾਰ ਤੋਂ ਵਧਾ ਕੇ ਇਕਵੰਜਾ ਹਜ਼ਾਰ ਰੁਪਈਆ ਕਾਂਗਰਸ ਪਾਰਟੀ ਨੇ ਉਸ ਟਾਈਮ ਤੇ ਕਰਵਾਈ ਸੀਗੀ। ਚਾਹੇ ਬੇਸ਼ੱਕ ਉਹ ਜਿਹੜਾ ਸੀਗਾ ਉਸ ਵੇਲੇ ਅਨੇਕਾਂ ਸਹੂਲਤਾਂ ਜਿਹੜੀਆਂ ਹੋਰ ਸੀਗੀਆਂ ਪ੍ਰਦਾਨ ਕੀਤੀਆਂ ਗਈਆਂ ਸੀਗੀਆਂ, ਪਰ ਅੱਜ ਕਿਤੇ ਨਾ ਕਿਤੇ ਜਿਹੜਾ ਰਾਸ਼ਨ ਵੀ ਕਾਂਗਰਸ ਪਾਰਟੀ ਵੱਲੋਂ ਤੀਹ ਕਿਲੋ ਦਿੱਤਾ ਜਾਂਦਾ ਸੀ, ਗਰੀਬਾਂ ਨੂੰ ਮੁਹੱਈਆ ਕੀਤਾ ਜਾਂਦਾ ਸੀਗਾ, ਅੱਜ ਉਹ ਰਾਸ਼ਨ ਵੀ ਜਿਹੜਾ ਉਹਨਾਂ ਦੇ ਮੂੰਹ ਚੋਂ ਖੋਹਣ ਦਾ ਕੰਮ ਕਰ ਰਹੀ ਹੈ ਮੌਜੂਦਾ ਸਰਕਾਰ। ਤੀਹ ਕਿਲੋ ਦੀ ਬਜਾਏ ਜਿਹੜਾ ਪੰਜ ਪੰਜ ਸੱਤ ਸੱਤ ਕਿਲੋ ਰਾਸ਼ਨ ਪਹੁੰਚ ਰਿਹਾ ਪਿੰਡਾਂ ਦੇ ਵਿੱਚ। ਲੋਕ ਜਿਹੜੇ ਆ ਬਹੁਤ ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਨੇ। ਨੀਲੇ ਕਾਰਡ ਜਿਹੜੇ ਉਹ ਕੱਟ ਕੱਟ ਦਿੱਤੇ ਗਏ ਨੇ। ਕਿਸਾਨਾਂ ਨੂੰ ਬਜਾਏ ਉਹਨਾਂ ਦੇ ਹੱਕੀ ਮੰਗਾਂ ਦੇ ਉੱਤੇ ਪਹਿਰਾ ਦੇਣ ਦੀ ਬਜਾਏ, ਉਹਨਾਂ ਦੀਆਂ ਵਾਜਬ ਮੰਗਾਂ ਮੰਗਣ ਦੀ ਬਜਾਏ, ਅੱਜ ਕਿਸਾਨਾਂ ਨੂੰ ਵੀ ਜਿਹੜਾ ਆ ਜ਼ੋਰ ਤੇ ਬੁਰਛਾਗਰਦੀ ਦੇ ਨਾਲ ਉਹਨਾਂ ਨੂੰ ਧਰਨੇ ਤੋਂ ਉਠਾ ਦਿੱਤਾ ਜਾਂਦਾ ਹੈ। ਤਮਾਮ ਗੱਲਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਜਿਸ ਬਦਲਾਵ ਨੂੰ ਵੇਖਣ ਵਾਸਤੇ ਲੋਕਾਂ ਨੇ ਏਡੇ ਵੱਡੇ ਪੱਧਰ ਦੇ ਉੱਤੇ ਸਰਕਾਰ ਪੰਜਾਬ 'ਚ ਲੈ ਕੇ ਵੋਟਾਂ ਪਾ ਕੇ ਕਾਮਯਾਬ ਕਰਕੇ ਲੈ ਕੇ ਆਂਦੀ, ਅੱਜ ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆਪਣੇ ਵਾਅਦਿਆਂ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ। ਔਰ ਦੋ ਹਜ਼ਾਰ ਸਤਾਈ ਦਾ ਸਮਾਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਾਲ ਤੱਕ ਪੰਜਾਬ ਦੇ ਜਿਹੜੇ ਲੋਕ ਹੈ, ਇਹ ਜਿਹੜੇ ਅਣਖੀਲੇ ਬਹਾਦਰ ਤੇ ਜੁਝਾਰੂ ਲੋਕ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ, ਇਸ ਬਾਰੇ ਮੇਰਾ ਮੰਨਣਾ ਹੈ।
ਲਾਸਟ ਤੇ ਮਜ਼੍ਹਬੀ ਸਿੱਖਾਂ ਤੇ ਵਾਲਮੀਕ ਭਾਈਚਾਰੇ ਨੂੰ ਕੀ ਅਪੀਲ ਰਹੇਗੀ, ਕੀ ਮੈਸੇਜ ਰਹੇਗਾ?
ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰਾ ਜਿਹੜਾ ਹੈ ਉਹ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਚਟਾਨ ਦੀ ਤਰ੍ਹਾਂ ਜਿਹੜਾ ਹੈ ਉਹ ਖੜਾ ਰਿਹਾ ਹੈ। ਕਾਂਗਰਸ ਪਾਰਟੀ ਨੇ ਮਾਨ ਸਨਮਾਨ ਦਿੱਤਾ ਸੀਗਾ ਸਰਦਾਰ ਬੂਟਾ ਸਿੰਘ ਜੀ ਨੂੰ ਦੇਸ਼ ਦਾ ਗ੍ਰਹਿ ਮੰਤਰੀ ਲਾ ਕੇ, ਔਰ ਹੁਣ ਵੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਨੂੰ ਅੱਗੇ ਲੈ ਕੇ ਆਉਂਦੀ ਹੈ, ਉਹਨਾਂ ਨੂੰ ਮਾਨ ਸਨਮਾਨ ਦੇਂਦੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਇਹਨਾਂ ਨੂੰ ਬਰਾਬਰਤਾ ਦੇ ਨਾਲ ਇਹਨਾਂ ਦੀਆਂ ਟਿਕਟਾਂ ਦਾ ਜਿਹੜਾ ਹੱਕ ਹੈ, ਉਹ ਟਿਕਟਾਂ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਨਿਵਾਜ ਕੇ ਬਰਾਬਰਤਾ ਦਾ ਹੱਕ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਅੱਗੇ ਲੈ ਕੇ ਆਏਗੀ ਕਾਂਗਰਸ ਪਾਰਟੀ। ਔਰ ਜਿੱਥੋਂ ਤੱਕ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦਾ ਸਵਾਲ ਹੈ, ਮੈਨੂੰ ਆਸ ਨਹੀਂ, ਪੂਰਨ ਵਿਸ਼ਵਾਸ ਹੈ ਕਿ ਇਹ ਭਾਈਚਾਰਾ ਜਿਹੜਾ ਗਰੀਬ ਵਰਗ ਹੈ, ਇਹ ਡਟ ਕੇ ਕਾਂਗਰਸ ਪਾਰਟੀ ਦੇ ਨਾਲ, ਸਤਿਕਾਰਯੋਗ ਰਾਹੁਲ ਗਾਂਧੀ ਹੋਣਾਂ ਦੇ ਨਾਲ ਖੜਾ ਹੋਏਗਾ ਔਰ ਜਿਹੜੀ ਇਹ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣਾਉਣ 'ਚ ਇੱਕ ਵੱਡਾ ਅਹਿਮ ਰੋਲ ਅਦਾ ਕਰੇਗਾ।
ਨਹੀਂ ਸਰ, ਜਿੱਦਾਂ ਆਮ ਆਦਮੀ ਪਾਰਟੀ ਪਹਿਲਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਕੋਈ ਮਤਲਬ ਨੁਮਾਇੰਦਾ ਚੁਣਾਂਗੇ, ਅਸੀਂ ਆਮ ਲੋਕਾਂ ਦਾ ਔਰ ਆਮ ਵਰਗ ਦਾ ਚੁਣਾਂਗੇ, ਉਹ ਹੁਣ ਆਪਾਂ ਨੂੰ ਲਗਾਤਾਰ ਸਾਰਿਆਂ ਨੂੰ ਪਤਾ ਕਿ ਉਹ ਅ, ਜਿਹੜੇ ਉਹਨਾਂ ਨੇ ਨੇਤਾ ਚੁਣੇ ਆ, ਸਾਰੇ ਚੰਗੇ ਵਰਗ ਦੇ ਤੇ ਚੰਗੀ ਕਮਿਊਨਿਟੀ ਦੇ ਬੰਦੇ ਚੁਣੇ। ਕੀ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਇਦਾਂ ਦਾ ਮਤਲਬ ਹੈ ਕਿ ਅਸੀਂ ਅ- ਆਮ ਲੋਕ ਹੀ ਚਾਹੁੰਦੇ ਆ ਜਾਂ ਮਤਲਬ ਪ- ਪੁਰਾਣੇ ਲੋਕ ਹੀ ਤੁਸੀਂ ਜੋੜ ਕੇ ਇੱਕ ਸੰਗਠਨ ਦੇ ਨਾਲ ਆਉਂਗੇ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੋਨੋ ਮੋਮੋ ਠੱਗਣੀਆਂ ਚਾਲਾਂ ਸੀਗੀਆਂ। ਬਹੁਤ ਕੁਝ ਗੱਲਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਠੱਗਣ ਵਾਸਤੇ ਕੀਤੀਆਂ। ਆਮ ਘਰਾਂ ਦੇ ਸਧਾਰਨ ਜਿਹੜੇ ਲੋਕ ਸੀ, ਉਹਨਾਂ ਨੂੰ ਜਿਹੜਾ ਸੀਗਾ ਐਮਐਲਏ ਬਣਾਉਣ ਦੀਆਂ ਗੱਲਾਂ, ਫਿਰ ਆਮ ਸਧਾਰਨ ਦਿਖਣ ਵਾਲੀਆਂ ਗੱਲਾਂ, ਪਰ ਹੁਣ ਉਹ ਕਿਤੇ ਗੱਲਾਂ ਨਜ਼ਰ ਹੀ ਨਹੀਂ ਆਉਂਦੀਆਂ। ਕਿਸੇ ਇਹਨਾਂ ਦੇ ਐਮਐਲਏ ਮੰਤਰੀ ਨੂੰ ਤੁਸੀਂ ਦੇਖ ਲਓ, ਉਹ ਆਮ ਤੇ ਲੱਗਦਾ ਹੀ ਨਹੀਂ ਕਰਦਾ ਜੀ। ਪੱਚੀ ਪੱਚੀ ਤੀਹ ਤੀਹ ਗਨਮੈਨ ਨਾਲ ਹੁੰਦੇ ਨੇ, ਗੱਡੀਆਂ ਦਾ ਚਾਮ ਤਾਮ, ਦੂਜਾ ਤੀਜਾ, ਔਰ ਇਹ ਸਿਸਟਮ ਜਿਹੜਾ ਕਿਤੇ ਨਾ ਕਿਤੇ ਜਿਹੜਾ ਕਹਿ ਰਿਹਾ ਸੀ ਆਮ ਬਦਲਾਵ ਆਏਗਾ ਪੰਜਾਬ ਦੇ ਅੰਦਰ, ਅੱਜ ਉਹ ਜਿਹੜਾ ਆ ਲੋਕ ਇਹਨਾਂ ਦੇ ਹੱਥੋਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਔਰ ਲੋਕ ਕਹਿ ਰਹੇ ਆ ਕਿ ਇਹ ਜਿਹੜਾ ਤਿੰਨ ਸਾਢੇ ਤਿੰਨ ਸਾਲ ਦਾ ਟਾਈਮ ਪੀਰੀਅਡ ਹੈ, ਜਿਹਦੇ ਵਿੱਚ ਲੋਕਾਂ ਨੂੰ ਨਸ਼ਾਖੋਰੀ ਦੇ ਇੱਕ ਬਾਅਦ ਦੀ ਗੱਲ ਹੈ, ਉਹਦੇ ਨਾਲ ਨਾਲ ਜਿਹੜਾ ਇਹ ਲਾਅ ਐਂਡ ਆਰਡਰ ਹੈ, ਪੰਜਾਬ ਦੇ ਅੰਦਰ ਬੇਹੱਦ ਹਾਲਾਤ ਜਿਹੜੇ ਹੈ ਚਿੰਤਾਜਨਕ ਨੇ। ਲਾਅ ਐਂਡ ਆਰਡਰ ਨੇ ਬਿਲਕੁਲ ਗੁੰਡਾਗਰਦੀ ਨੇ ਸਿਰ ਚੱਕ ਰੱਖਿਆ ਹੈ ਔਰ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹੈ ਔਰ ਆਉਣ ਵਾਲੇ ਪੰਜਾਬ ਦੇ ਦਿਨਾਂ ਵਿੱਚ ਲੋਕ ਜਿਹੜਾ ਹੈ ਆਪਣਾ ਮਨ ਬਣਾ ਕੇ ਸਰਕਾਰ ਨੂੰ ਚੱਲਦਾ ਕਰਨਗੇ।